ਇੱਦਾਂ ਆ ਵੀ 6 ਜਨਵਰੀ 2024 ਨੂੰ ਸਾਡੇ ਏਜੰਟ ਨੇ ਸਾਡੇ ਬੱਚੇ ਨੂੰ ਦਿੱਲੀ ਬੁਲਾ ਕੇ ਤੇ ਰਸ਼ੀਆ ਭੇਜਿਆ ਸੀਗਾ। ਰਸ਼ੀਆ ਤੋਂ ਬਾਅਦ ਉਹਨਾਂ ਬੈਲਾਰੂਸ ਭੇਜਿਆ। ਬੈਲਾਰੂਸ 2 ਮਹੀਨੇ ਰੱਖਿਆ ਉਹਨਾਂ ਨੂੰ। 2 ਮਹੀਨੇ ਰੱਖ ਕੇ ਤੇ ਬਾਅਦ ਵਿੱਚ Donki ਲਵਾਤੀ। ਅਸੀਂ ਉਹਨਾਂ ਨੂੰ ਦਿੱਤਾ ਜੀ 8,20,000 ਰੁਪਈਆ।
ਕਿੱਥੇ ਭੇਜਣਾ ਸੀ?
ਇਹ ਫਰਾਂਸ ਭੇਜਣਾ ਸੀ ਜੀ।
ਬੱਚਾ ਲਾਪਤਾ ਕਿੱਥੋਂ ਹੋਇਆ ਪਤਾ?
ਇਹ ਸਾਨੂੰ ਕਹਿੰਦੇ ਆ ਲਾਤਵੀਆ ਕੰਟਰੀ ਪੈਂਦੀ ਹੈ ਜਰਮਨ ਦੇ ਕੋਲ।
ਓਕੇ।
ਉੱਥੋਂ ਕਹਿੰਦੇ ਵੀ ਇਦਾਂ ਮਤਲਬ ਆਰਮੀ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ ਆ, ਅਰੈਸਟ ਕਰ ਲਿਆ ਆ। ਪਰ ਸਾਨੂੰ ਵਿੱਚੋਂ ਵਿੱਚੋਂ ਕਈਆਂ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਆ ਵੀ ਤੁਹਾਡਾ ਬੱਚਾ ਜਿਹੜਾ ਉੱਥੇ ਪੂਰਾ ਹੋ ਚੁੱਕਾ ਆ। ਜੀ ਦਰਖਾਸਤ ਦਿੱਤੀ ਹੈ ਜੀ। ਅਸੀਂ ਕਪੂਰਥਲੇ ਵੀ 5-6 ਵਾਰੀ ਗਏ ਆ, ਸੱਚ ਮੈਡਮ ਸਾਹਿਬ ਨੂੰ ਮਿਲੇ ਆ, ਇੱਥੇ ਥਾਣੇ ਬਦਲੇ ਪਤਾ ਨਹੀਂ 100 ਕੁ ਵਾਰੀ ਚਲੇ ਗਏ ਹੋਵਾਂਗੇ। ਸਾਡੀ ਮਤਲਬ ਸੁਣਵਾਈ ਨਹੀਂ ਹਜੇ ਤੱਕ ਹੋ ਰਹੀ ਗੀ।
ਤੇ ਉਹ ਅੱਜ 6 ਮਹੀਨੇ ਹੋ ਗਏ ਆ, ਉਹ ਲੱਭਦਾ ਨਹੀਂ ਪਿਆ। ਮਾਂ-ਬਾਪ ਜਿਹੜੇ ਆ, ਉਹ ਕੱਲਾ ਕੱਲਾ ਪੁੱਤ ਸੀਗਾ ਆਪਣਾ ਮਾਂ-ਪਿਓ ਦਾ, ਤੇ ਮਾਂ-ਪਿਓ ਨੂੰ ਰੋਂਦੇ ਕੁਰਲਾਉਂਦਿਆਂ ਨੂੰ 6 ਮਹੀਨੇ ਲੰਘ ਚੁੱਕੇ ਆ, ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ।
ਇੱਦਾਂ ਆ ਵੀ 6 ਜਨਵਰੀ 2024 ਨੂੰ ਸਾਡੇ ਏਜੰਟ ਨੇ ਸਾਡੇ ਬੱਚੇ ਨੂੰ ਦਿੱਲੀ ਬੁਲਾ ਕੇ ਤੇ ਰਸ਼ੀਆ ਭੇਜਿਆ ਸੀਗਾ। ਰਸ਼ੀਆ ਤੋਂ ਬਾਅਦ ਉਹਨਾਂ ਬੈਲਾਰੂਸ ਭੇਜਿਆ। ਬੈਲਾਰੂਸ 2 ਮਹੀਨੇ ਰੱਖਿਆ ਉਹਨਾਂ ਨੂੰ। 2 ਮਹੀਨੇ ਰੱਖ ਕੇ ਤੇ ਬਾਅਦ ਵਿੱਚ Donki ਲਵਾਤੀ। ਅਸੀਂ ਉਹਨਾਂ ਨੂੰ ਦਿੱਤਾ ਜੀ 8,20,000 ਰੁਪਈਆ।
ਕਿੱਥੇ ਭੇਜਣਾ ਸੀ?
ਇਹ ਫਰਾਂਸ ਭੇਜਣਾ ਸੀ ਜੀ।
ਬੱਚਾ ਲਾਪਤਾ ਕਿੱਥੋਂ ਹੋਇਆ ਪਤਾ?
ਇਹ ਸਾਨੂੰ ਕਹਿੰਦੇ ਆ ਲਾਤਵੀਆ ਕੰਟਰੀ ਪੈਂਦੀ ਹੈ ਜਰਮਨ ਦੇ ਕੋਲ।
ਓਕੇ।
ਉੱਥੋਂ ਕਹਿੰਦੇ ਵੀ ਇਦਾਂ ਮਤਲਬ ਆਰਮੀ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ ਆ, ਅਰੈਸਟ ਕਰ ਲਿਆ ਆ। ਪਰ ਸਾਨੂੰ ਵਿੱਚੋਂ ਵਿੱਚੋਂ ਕਈਆਂ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਆ ਵੀ ਤੁਹਾਡਾ ਬੱਚਾ ਜਿਹੜਾ ਉੱਥੇ ਪੂਰਾ ਹੋ ਚੁੱਕਾ ਆ। ਜੀ ਦਰਖਾਸਤ ਦਿੱਤੀ ਹੈ ਜੀ। ਅਸੀਂ ਕਪੂਰਥਲੇ ਵੀ 5-6 ਵਾਰੀ ਗਏ ਆ, ਸੱਚ ਮੈਡਮ ਸਾਹਿਬ ਨੂੰ ਮਿਲੇ ਆ, ਇੱਥੇ ਥਾਣੇ ਬਦਲੇ ਪਤਾ ਨਹੀਂ 100 ਕੁ ਵਾਰੀ ਚਲੇ ਗਏ ਹੋਵਾਂਗੇ। ਸਾਡੀ ਮਤਲਬ ਸੁਣਵਾਈ ਨਹੀਂ ਹਜੇ ਤੱਕ ਹੋ ਰਹੀ ਗੀ।
ਤੇ ਉਹ ਅੱਜ 6 ਮਹੀਨੇ ਹੋ ਗਏ ਆ, ਉਹ ਲੱਭਦਾ ਨਹੀਂ ਪਿਆ। ਮਾਂ-ਬਾਪ ਜਿਹੜੇ ਆ, ਉਹ ਕੱਲਾ ਕੱਲਾ ਪੁੱਤ ਸੀਗਾ ਆਪਣਾ ਮਾਂ-ਪਿਓ ਦਾ, ਤੇ ਮਾਂ-ਪਿਓ ਨੂੰ ਰੋਂਦੇ ਕੁਰਲਾਉਂਦਿਆਂ ਨੂੰ 6 ਮਹੀਨੇ ਲੰਘ ਚੁੱਕੇ ਆ, ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ।
ਇੱਦਾਂ ਆ ਵੀ 6 ਜਨਵਰੀ 2024 ਨੂੰ ਸਾਡੇ ਏਜੰਟ ਨੇ ਸਾਡੇ ਬੱਚੇ ਨੂੰ ਦਿੱਲੀ ਬੁਲਾ ਕੇ ਤੇ ਰਸ਼ੀਆ ਭੇਜਿਆ ਸੀਗਾ। ਰਸ਼ੀਆ ਤੋਂ ਬਾਅਦ ਉਹਨਾਂ ਬੈਲਾਰੂਸ ਭੇਜਿਆ। ਬੈਲਾਰੂਸ 2 ਮਹੀਨੇ ਰੱਖਿਆ ਉਹਨਾਂ ਨੂੰ। 2 ਮਹੀਨੇ ਰੱਖ ਕੇ ਤੇ ਬਾਅਦ ਵਿੱਚ Donki ਲਵਾਤੀ। ਅਸੀਂ ਉਹਨਾਂ ਨੂੰ ਦਿੱਤਾ ਜੀ 8,20,000 ਰੁਪਈਆ।
ਕਿੱਥੇ ਭੇਜਣਾ ਸੀ?
ਇਹ ਫਰਾਂਸ ਭੇਜਣਾ ਸੀ ਜੀ।
ਬੱਚਾ ਲਾਪਤਾ ਕਿੱਥੋਂ ਹੋਇਆ ਪਤਾ?
ਇਹ ਸਾਨੂੰ ਕਹਿੰਦੇ ਆ ਲਾਤਵੀਆ ਕੰਟਰੀ ਪੈਂਦੀ ਹੈ ਜਰਮਨ ਦੇ ਕੋਲ।
ਓਕੇ।
ਉੱਥੋਂ ਕਹਿੰਦੇ ਵੀ ਇਦਾਂ ਮਤਲਬ ਆਰਮੀ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ ਆ, ਅਰੈਸਟ ਕਰ ਲਿਆ ਆ।
ਪਰ ਸਾਨੂੰ ਵਿੱਚੋਂ ਵਿੱਚੋਂ ਕਈਆਂ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਆ ਵੀ ਤੁਹਾਡਾ ਬੱਚਾ ਜਿਹੜਾ ਉੱਥੇ ਪੂਰਾ ਹੋ ਚੁੱਕਾ ਆ। ਜੀ ਦਰਖਾਸਤ ਦਿੱਤੀ ਹੈ ਜੀ, ਅਸੀਂ ਕਪੂਰਥਲੇ ਵੀ 5-6 ਵਾਰੀ ਗਏ ਆ, ਸੱਚ ਮੈਡਮ ਸਾਹਿਬ ਨੂੰ ਮਿਲੇ ਆ, ਇੱਥੇ ਥਾਣੇ ਬਦਲੇ ਪਤਾ ਨਹੀਂ 100 ਕੁ ਵਾਰੀ ਚਲੇ ਗਏ ਹੋਵਾਂਗੇ। ਸਾਡੀ ਮਤਲਬ ਸੁਣਵਾਈ ਨਹੀਂ ਹਜੇ ਤੱਕ ਹੋ ਰਹੀ ਗੀ।
ਤੇ ਉਹ ਅੱਜ 6 ਮਹੀਨੇ ਹੋ ਗਏ ਆ, ਉਹ ਲੱਭਦਾ ਨਹੀਂ ਪਿਆ। ਮਾਂ-ਬਾਪ ਜਿਹੜੇ ਆ, ਉਹ ਕੱਲਾ ਕੱਲਾ ਪੁੱਤ ਸੀਗਾ ਆਪਣਾ ਮਾਂ-ਪਿਓ ਦਾ, ਤੇ ਮਾਂ-ਪਿਓ ਨੂੰ ਰੋਂਦੇ ਕਰਲਾਉਂਦਿਆਂ ਨੂੰ 6 ਮਹੀਨੇ ਲੰਘ ਚੁੱਕੇ ਆ, ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ।